ਸਾਡੀ ਕਿਸਾਨ ਜਥੇਬੰਦੀ ਪੁਆਧ ਹੈ, ਜੋ ਇਸ ਇਲਾਕੇ ਦੀ ਲੋਕਲ ਹੈ। ਪੁਆਧ ਲੋਕਾਂ ਨੂੰ ਸਭ ਨੇ ਮਦੀ ਨਕਾਰਿਆ ਹੋਇਆ। ਇਹ ਚੌਥਾ ਖੇਤਰ ਹੈ ਜਿਹੜਾ ਸਾਡਾ ਸਤੰਭ ਹੈ, ਪੁਆਧ ਖੇਤੀ ਹੈ। ਪੁਆਧ ਇਲਾਕੇ 'ਚ ਵਸੇ, ਪੁਆਧ ਇਲਾਕੇ ਤੋਂ ਵੋਟਾਂ ਮੰਗਣ ਆਈ ਹੈ। ਇਹਦਾ ਜੀਜਾ ਹੈ ਮਹਾਰਾਣੀ ਦਾ ਪਨੀਰਾ ਸਿਮਰਨਜੀਤ ਸਿੰਘ ਮਾਨ, ਜੋ ਅਕਾਲੀ ਦਲ ਮਾਨ ਦਾ ਹੈ। ਉਹ ਕਿਸਾਨਾਂ ਨੂੰ ਦੋ ਟਕੇ ਜੋ ਕਹਿੰਦਾ ਕਹਿੰਦਾ ਮਹਾਰਾਣੀ ਕਾਹਦੀ ਮਹਾਰਾਣੀ ਹੈ, ਜੋ ਰੇਪਿਸਟਾਂ ਦੀ ਬਲਾਤਕਾਰੀ ਸਰਕਾਰ ਦੇ ਵਿੱਚ ਮਿਲ ਕੇ ਆ ਕੇ ਦਲ ਬਦਲ ਕਿਸਾਨ ਕਾਂਗਰਸ ਨੂੰ ਛੱਡ ਕੇ ਕੱਲ ਕਾਂਗਰਸ ਦੀ ਅੱਜ ਭਾਜਪਾ ਦੀ ਹੋਊਗੀ, ਕੱਲ ਕੀ ਹੋਰ ਬਣੇ, ਇਹਦਾ ਸਾਨੂੰ ਕੀ ਇਤਬਾਰ ਹੈ?
ਪ੍ਰਧਾਨ ਜੀ, ਇਹਨਾਂ ਦੇ ਹੋਰ ਵੀ ਪ੍ਰੋਗਰਾਮ ਹੈ, ਲਗਾਤਾਰ ਜਾਰੀ ਰਹੇਗਾ ਤੁਹਾਡਾ ਵਿਰੋਧ?
ਜੀ, ਇਸ ਤੋਂ ਬਾਅਦ ਜਿਹੜਾ ਮੈਂ ਕੱਲ ਸਕਾਈਲਾਰਕ ਦੇ ਵਿੱਚ ਜੋ ਅਹ, ਚੌਕੀ ਦੇ ਪਿੱਛੇ ਰੋਡ ਹੈ ਕੁੱਕੂ ਦਾ, ਉੱਥੇ ਵੀ ਅਸੀਂ ਜਾਵਾਂਗੇ। ਉੱਥੇ ਸਾਡੇ ਬਟਾਣੇ ਦੇ ਭਾਈ ਵੀ ਖੜੇ ਆ। ਇਸ ਤੋਂ ਬਾਅਦ ਡੇਰਾ ਬਸੀ, ਡੇਰਾ ਬਸੀ ਬਹੁਤ ਇਕੱਠ ਹੋਇਆ ਹੋਇਆ ਤੋ ਉਹਨਾਂ ਨੇ ਉੱਥੇ ਵੀ ਸੰਭਾਲਣੇ ਮੋਰਚਾ, ਅਸੀਂ ਇੱਥੇ ਸੰਭਾਲ ਰਹੇ ਹਾਂ। ਇੱਥੇ ਪੜ੍ਹੇ ਲਿਖੇ ਲੋਕ ਜਿਹੜੇ ਬੇਸ਼ਰਮ ਲੋਕ ਹੈ, ਜਿਹੜੇ ਇਹਨਾਂ ਦਾ ਸਾਥ ਦੇ ਰਹੇ ਨੇ, ਮੀਟਿੰਗਾਂ ਕਰਾ ਰਹੇ ਆ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਮੀਟਿੰਗਾਂ ਕੈਂਸਲ ਕਰਾਓ, ਸਾਡਾ ਗੋਲੀਆਂ ਮਾਰਨੀਆਂ ਗੋਲੀਆਂ ਮਾਰੋ, ਅਰੈਸਟ ਕਰਨਾ ਸਾਨੂੰ ਅਰੈਸਟ ਕਰ ਲਓ। ਸਾਨੂੰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਹਾਰਾਣੀ Parneet Kaur ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਹਾਰਾਣੀ Parneet Kaur ਦਲ ਬਦਲੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਦੋ ਟਕੇ ਕਿਸਾਨਾਂ ਨੂੰ ਕਹਿਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਦੋ ਟਕੇ ਕਿਸਾਨਾਂ ਨੂੰ ਕਹਿਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਸੀਂ ਮੀਡੀਆ ਦੇ ਕੋਲੋਂ ਪੁੱਛਦੇ ਆ, ਜਿਹੜਾ Parneet Kaur ਦਾ ਸਾਧੂ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਮਾਨ ਦੇ, ਉਹ ਕਿਸਾਨਾਂ ਨੂੰ ਦੋ ਟਕੇ ਤੇ ਜ਼ਬਾਨ ਕੀਤਾ, ਇਹਦਾ ਜੀਜਾ ਹੈ। ਉਹਦਾ ਸਵਾਲ ਅਸੀਂ ਪੁੱਛਦੇ ਤੇ ਪੁੱਛਦੇ ਆ, ਸਾਡੇ ਸਵਾਲਾਂ ਸਾਡੇ ਰਸਤੇ 'ਚ ਕਿੱਲ ਕਿਉਂ ਕੱਢੇ ਗਏ? ਸਾਨੂੰ ਸਾਡੀ ਕਿਆ ਕਿੰਨੇ ਦਾ ਸਾਡੀ ਨਹੀਂ ਹੈਗੀ, ਸਾਨੂੰ ਉੱਥੇ ਕਿਉਂ ਨਹੀਂ ਜਾਣ ਦਿੱਤਾ ਗਿਆ? ਕਿ ਅਸੀਂ ਪਾਕਿਸਤਾਨੀ ਆ ਜਾਂ ਅਸੀਂ ਵਿਦੇਸ਼ੀ ਆ? ਸਾਡੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੰਦੇ? ਲਖੀਮਪੁਰੀ ਖੀਰੀ ਦੇ ਵਿੱਚ ਪੱਤਰਕਾਰ ਮਾਰਿਆ ਗਿਆ ਤੇ ਸਾਡੇ ਕਿਸਾਨਾਂ ਉੱਤੇ ਗੱਡੀਆਂ ਚੜਾਈਆਂ ਗਈਆਂ, ਉਹਨਾਂ ਨੂੰ ਉਹਨਾਂ ਦਾ ਇਨਸਾਫ ਅੱਜ ਤੱਕ ਕਿਉਂ ਨਹੀਂ ਮਿਲਿਆ? ਉਹਨਾਂ ਦੇ ਕਾਤਲਾਂ ਨੂੰ ਮੋਦੀ ਸਰਕਾਰ ਨੇ ਟਿਕਟਾਂ ਦਿੱਤੀਆਂ, ਕਿਉਂ ਦਿੱਤੀਆਂ?